ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਜੀ ਆਪਾਂ ਨੂਰਮਹਿਲ। ਨੂਰਮਹਿਲ ਤੋਂ ਇਹ ਜਿਹੜਾ ਜੰਡਿਆਲਾ ਰੋਡ ਹੈ ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ, ਜੰਡਿਆਲਾ ਰੋਡ ਦੇ ਉੱਤੇ ਇੱਕ ਸ਼ਾਪ ਹੈ ਜੀ ਮਠਿਆਈ ਦੀ, ਉਹ ਹੈਗੀ ਆ ਜੀ ਕਾਲੀਆ Sweet Shop Noormahal. Establish ਹੋਈ ਸੀ ਇਹ 2001 ਦੇ ਵਿੱਚ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਸ਼ਾਪ ਨੇ ਕਦੀ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਆਓ ਪਹਿਲਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਗੱਲਬਾਤ ਕਲੀਅਰ ਕਰਦੇ ਹਾਂ ਵੀ ਅਸਲ 'ਚ ਕਦੋਂ ਸ਼ੁਰੂ ਹੋਈ ਹੈ, 2001 ਤੋਂ ਸਟੈਬਲਿਸ਼ ਸੀਗੀ, ਉਸ ਤੋਂ ਪਹਿਲਾਂ ਕੀ ਕੰਮ ਸੀ। ਤੇ ਲਓ ਜੀ, ਇਹ ਹੈ ਜੀ ਆਪਣਾ ਦੁਕਾਨ ਦੀ ਅੰਦਰ ਦੀ ਸਜਾਵਟ, ਦੇਖ ਸਕਦੇ ਤੁਸੀਂ। ਇੱਥੇ ਕਸਟਮਰ ਲਗਭਗ ਮਿੰਟ ਡੇਢ ਮਿੰਟ ਬਾਅਦ ਕੋਈ ਨਾ ਕੋਈ ਨਵਾਂ ਤੋਂ ਨਵਾਂ ਕਸਟਮਰ ਇੱਥੇ ਐਡ ਆਨ ਹੁੰਦਾ ਹੀ ਆ। ਤੇ ਇੱਥੇ ਕਾਫੀ ਕੁਛ, ਪਹਿਲਾਂ ਇੱਥੋਂ ਤੁਹਾਨੂੰ ਬੇਕਰੀ ਦਿਖਾ ਦਈਏ ਤੇ ਬਾਕੀ ਗੱਲਬਾਤ ਕਰਦੇ ਆ ਇੱਥੇ ਬਾਈ ਨਾਲ।
ਹੋਰ ਭਾਈ 400 ਆ ਲਓ ਭਾਈ।
ਤੇ ਲਓ ਜੀ, ਇੱਧਰ ਗੱਲਬਾਤ ਕਰਦੇ ਆ ਕਿ ਨੌਜਵਾਨ ਯੰਗ ਮੁੰਡੇ ਨਾਲ ਜਿਹੜਾ ਪੂਰੀ ਦੀ ਪੂਰੀ ਕਾਲੀਆ ਸਵੀਟ ਸ਼ਾਪ ਸੰਭਾਲ ਕੇ ਰੱਖਦਾ। ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਭਾਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ? ਪਹਿਲਾਂ ਦੱਸੋ ਕਿਵੇਂ ਕੰਮ ਕਾਰ ਕਿਵੇਂ ਆ?
ਬਹੁਤ ਵਧੀਆ ਚੱਲਦਾ ਜੀ, ਮਹਾਰਾਜ ਦੀ ਕਿਰਪਾ ਪੂਰੀ ਜੀ।
ਕਿਆ ਬਾਤ ਹੈ। ਅੱਛਾ, ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਬਾਈ ਹੁਣੀ ਤਲਵਣ ਤੋਂ ਨੇ, ਬੈਕਗ੍ਰਾਉਂਡ ਇਹਨਾਂ ਦਾ ਤਲਵਣਾ, ਕਾਲੀਆ Sweet Shop ਨੂਰਮਹਿਲ, ਪਰ ਬੈਕਗ੍ਰਾਉਂਡ ਤਲਵਣ। ਕਿਉਂ ਬਾਈ, ਸੱਚੀ ਗੱਲ ਹੈ ਨਾ?
ਹਾਂਜੀ ਸਹੀ ਗੱਲ ਹੈ ਜੀ, ਤਲਵਣ ਪਿੰਡ ਸਾਡਾ ਤਲਵਣ ਹੈ ਜੀ।
ਕਿਆ ਬਾਤ ਹੈ। ਤੇ ਬਾਈ, ਸ਼ੁਰੂਆਤ ਕਿਵੇਂ ਹੋਈ ਹੈ ਇਸ ਕਾਲੀਆ ਸਵੀਟ ਸ਼ਾਪ ਦੀ, ਇਹ ਥੋੜਾ ਬੜਾ ਕਲੀਅਰ ਕਰੋ।
ਸ਼ੁਰੂਆਤ ਇੱਦਾਂ ਜੀ, ਪਹਿਲਾਂ ਸਾਡੇ ਬਜ਼ੁਰਗ ਕੰਮ ਕਰਦੇ ਹੁੰਦੇ ਸੀ, 1978 ਤੱਕ ਕੰਮ ਕੀਤਾ ਪਹਿਲਾਂ ਬਜ਼ੁਰਗਾਂ ਨੇ।
ਹੂੰ। ਅੱਛਾ।
ਫਿਰ ਉਸ ਤੋਂ ਬਾਅਦ ਇੱਦਾਂ ਸਾਡੇ ਡੈਡੀ ਹੁਣੀ ਫਿਰ ਆੜ੍ਹਤ ਦਾ ਕੰਮ ਚੱਲ ਪਿਆ ਸੀ। ਉਸ ਤੋਂ ਬਾਅਦ ਫਿਰ ਤਾਇਆ ਜੀ ਹੁਣੀ ਕਹਿੰਦੇ ਚਲੋ ਦੁਬਾਰਾ ਫਿਰ ਸ਼ੁਰੂ ਕਰਦੇ ਹਾਂ, ਆਪਣੇ ਏਰੀਏ 'ਚ ਕੰਮ ਹੈ ਨਹੀਂ ਸੀ ਕੋਈ ਵਧੀਆ।
ਹੂੰ।
2000 ਦੀ ਗੱਲ ਹੈ, 2001 ਦੇ ਵਿੱਚ ਫਿਰ ਆਪਾਂ ਦੁਕਾਨ ਇਹ ਓਪਨ ਕੀਤੀ ਸੀ।
ਅੱਛਾ।
ਫਗਵਾੜੇ ਆਪਣੇ ਰਿਸ਼ਤੇਦਾਰਾਂ ਦੀ ਦੁਕਾਨ ਹੈ ਸੁਧੀਰ ਸਵੀਟਸ, ਉਹਨਾਂ ਨੇ ਥੋੜ੍ਹੀ ਜਿਹੀ ਫਿਰ ਨਾਲ ਹੈਲਪ ਕੀਤੀ ਆਪਣੀ।
ਅੱਛਾ।
ਉਸ ਟਾਈਮ ਫਿਰ ਬੰਦੇ ਆਪਾਂ ਨੂੰ ਦਿੱਤੇ ਕੰਮ ਲਈ। ਫਿਰ ਉਸ ਤੋਂ ਬਾਅਦ ਸਟਾਰਟ ਮਹਾਰਾਜ ਦੀ ਕਿਰਪਾ ਨਾਲ ਹੋਇਆ ਅਤੇ ਬਾਕੀ ਏਰੀਏ ਦੇ ਲੋਕਾਂ ਦਾ ਜਾਂ ਸਾਡੇ ਪਿੰਡ ਦੇ ਲੋਕਾਂ ਦਾ ਬਹੁਤ ਸਹਿਯੋਗ ਰਿਹਾ, ਜਿਹਨਾਂ ਸਾਡਾ ਕੰਮ ਬਹੁਤ ਵਧੀਆ ਚੱਲਿਆ ਜੀ।
ਹੂੰ। ਹੂੰ। ਅੱਛਾ, ਇੱਕ ਚੀਜ਼ ਹੋਰ ਦੇਖੀ ਆ ਮੈਂ, ਇੱਕ ਨਾ ਇੱਕ ਸਟੈਂਡਰਡਾਈਜ਼ ਜਿਹਾ ਕੰਮ ਹੋਇਆ ਹੈ ਨਾ, ਕਈ ਕੋਈ ਚੀਜ਼ਾਂ ਫਾਲਤੂ ਨਹੀਂ ਵਧਾਈਆਂ ਗਈਆਂ ਵੀ ਹਾਂ ਵੀ ਇੱਥੇ ਤੁਸੀਂ ਕੋਈ ਮਤਲਬ ਭਟੂਰੇ ਬਣਾ ਲਈਏ ਜਾਂ ਕਿ ਜਿੱਦਾਂ ਅੱਜ ਕੱਲ੍ਹ ਲੋਕੀ ਹੋਰ 100 ਚੀਜ਼ਾਂ ਬਣਾਉਂਦੇ ਨੇ। ਥੋੜ੍ਹਾ ਇੱਕ ਸਿੰਪਲ ਜਿਹਾ, ਮੈਂ ਕਾਫੀ ਦੇਰ ਤੋਂ, ਮੈਂ ਲਗਭਗ ਜਦੋਂ ਵੀ ਤੁਹਾਡੀ ਦੁਕਾਨ ਐਸਟੈਬਲਿਸ਼ ਹੋਈ ਹੈ ਤਦ ਤੱਕ ਦੇਖਦੇ ਆ ਇੱਕ ਪਕੌੜਿਆਂ ਦਾ ਕਾਊਂਟਰ, ਇੱਕ ਸਿੰਪਲ ਪਕੌੜਿਆਂ ਦਾ ਕਾਊਂਟਰ ਹੈ, ਤਿੰਨ ਚਾਰ ਕਿਸਮ ਦੇ ਪਕੌੜੇ ਬਣਾਉਂਦੇ ਹੋ।
ਹਾਂਜੀ ਹਾਂਜੀ।
ਕੀ ਇਸ ਤੋਂ ਇੱਕ ਵੀ ਇਹ ਵੀ ਇੰਨਾ ਕੀ ਰੱਖਣਾ, ਇਸ ਤੋਂ ਵਧਾਉਣਾ ਨਹੀਂ, ਜਾਂ ਕੀ ਟੈਨਸ਼ਨ ਕੀ ਸੀ?
ਨਹੀਂ, ਜਿਸ ਤਰ੍ਹਾਂ ਸਾਡਾ ਪਤਾ ਮੋਟਿਵ ਕੀ ਹੈ, ਜਿਹੜੀ ਚੀਜ਼ ਆਪਾਂ ਦੇ ਸਕਦੇ ਵਧੀਆ, ਓਨੀ ਚੀਜ਼ ਬਣਾਓ।
ਹੂੰ। ਉਹ ਨਹੀਂ।
ਆਪਣਾ ਇਹ ਮਕਸਦ ਨਹੀਂ ਹੈਗਾ ਵੀ ਉਹ ਵੀ ਚੀਜ਼ ਇੱਦਾਂ ਕਰ ਲਓ, ਆਹ ਵੀ ਬਣਾ ਲਓ, ਚੀਜ਼ ਦਾ ਟੇਸਟ ਨਾ ਰਹੇ ਜਾਂ ਵਧੀਆ ਨਾ ਬਣੇ, ਜਿਹਦਾ ਆਪਾਂ ਨੂੰ ਨਹੀਂ ਪਤਾ ਉਹ ਨਾ ਕਰੀਏ ਤਾਂ ਵਧੀਆ ਗੱਲ ਆ।
ਹਾਂ,
ਜੋ ਆਪਾਂ ਨੂੰ ਜਿੰਨਾ ਆਪਾਂ ਗਿਆਨ ਆ ਉਸ ਨੂੰ ਕਰੀਏ, ਜਿਹਦੇ ਆਪਾਂ ਕਰ ਸਕਦੇ ਹਾਂ, ਆਪਣੀ ਹੱਥੀਂ ਪਤਾ ਹੋਣਾ ਚਾਹੀਦਾ, ਉਹ ਕਰੀਏ ਤਾਂ ਉਹ ਵਧੀਆ ਰਹਿੰਦਾ ਜੀ।
ਬਿਲਕੁਲ। ਹੂੰ।
ਆਪਣਾ ਇਹੀ ਮੋਟਿਵ ਹੈ, ਚੀਜ਼ ਏਰੀਏ ਦੇ ਬੰਦਿਆਂ ਨੂੰ ਵਧੀਆ ਦੇਣੀ, ਟੇਸਟੀ ਦੇਣੀ ਅਤੇ ਪਿਓਰ ਦੇਣੀ ਆ।
ਵਧੀਆ ਦੇਣੀ, ਕਿਆ ਬਾਤ ਹੈ। ਅੱਛਾ, ਪਿਓਰਟੀ ਦੀ ਗੱਲ ਯਾਦ ਆ ਗਈ, ਪਿੱਛੇ ਜਿਹੇ ਅਸੀਂ ਪਨੀਰ ਟੈਸਟ ਕੀਤੇ ਸੀਗੇ ਤੇ ਇੱਥੋਂ ਬਾਈ ਹੁਣਾਂ ਦੀ ਦੁਕਾਨ ਦਾ ਵੀ ਪਨੀਰ ਲੈ ਕੇ ਗਿਆ ਸੀ, ਜਿਹਦੇ ਨਾਲ ਪਨੀਰ ਬਿਲਕੁਲ ਓਰੀਜਨਲ ਨਿਕਲਿਆ ਸੀ। ਪਹਿਲਾਂ ਤਾਂ ਵਧਾਈਆਂ ਭਾਈ ਤੁਹਾਨੂੰ ਉਸ ਚੀਜ਼ ਦੀਆਂ, ਕਿਉਂਕਿ ਮੇਨ ਚੀਜ਼ ਸਾਨੂੰ ਇਹ ਬੜੀ ਇੱਕ ਉਮੀਦ ਆ ਵੀ ਹਾਂ ਵੀ ਇਹ ਜਿਹੜੀ ਸ਼ਾਪ ਆ ਤੁਹਾਡੀ ਹੈ ਨਾ, ਇੱਕ ਬ੍ਰਾਂਡ ਬਣ ਕੇ ਨਿਕਲੀ ਹੈ ਨੂਰਮਹਿਲ ਦੇ ਵਿੱਚ, ਤੇ ਇਸ ਟਾਈਮ ਨੂਰਮਹਿਲ ਦੇ ਵਿੱਚ ਪਹਿਲੇ ਨੰਬਰ ਦੀ ਜੇ ਮਠਿਆਈ ਦੀ ਗੱਲ ਕਰੀਏ ਤੇ ਪਹਿਲੇ ਨੰਬਰ ਕਾਲੀਆ ਸਵੀਟ ਸ਼ਾਪ ਆ, ਇਹਦੇ ਲਾਗੇ ਬੰਨੇ ਕੋਈ ਨਹੀਂ ਹੈ।
ਧੰਨਵਾਦ ਜੀ, thank you ਤੁਹਾਡਾ ਜੀ ਮਹਾਰਾਜ ਜੀ। ਹਾਂਜੀ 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 thank you ਜੀ। ਸਾਡਾ ਇਹ ਤਾਂ ਸਾਰਾ ਹੀ ਸਹਿਯੋਗ ਏਰੀਆ ਵਾਲਿਆਂ ਦਾ ਜਾਂ ਤੁਹਾਡੇ ਭਰਾਵਾਂ ਦਾ ਜਾਂ ਸਾਡੇ ਪਿੰਡ ਵਾਲੇ ਸਾਰਿਆਂ ਦਾ ਸਹਿਯੋਗ ਦੇ ਨਾਲ ਚੱਲਦਾ ਜੀ ਸਭ ਕੁਝ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਾਡਾ ਇਹੀ ਮੋਟਿਵ ਤੁਹਾਨੂੰ ਦੱਸਿਆ ਵੀ ਅਸੀਂ ਵਧੀਆ ਚੀਜ਼ ਦਈਏ, ਪਿਓਰ ਦਈਏ। ਸਾਡਾ ਮਕਸਦ ਬਸ ਇਹੀ ਆ ਕਿ ਜਿਹੜੇ ਇਹ ਖਾਣ ਵਾਲੀ ਚੀਜ਼ ਆ, ਕਿਸੇ ਦਾ ਨੁਕਸਾਨ ਨਾ ਹੋਵੇ ਇਹਨਾਂ।
ਹੂੰ ਹੂੰ ਤੇ ਬਾਈ ਆਪਾਂ ਮਾੜਾ ਦਿਖਾ ਦਈਏ ਕੀ ਕੀ ਸਮਾਨ ਆਪਣੇ ਕੋਲ ਹੁੰਦਾ ਆ, ਹਨਾ, ਕਿਉਂਕਿ ਮਠਿਆਈ ਤਾਂ ਲਗਭਗ ਤੁਹਾਡੇ ਕੋਲ ਸਾਰੀਆਂ ਨੇ, ਇਸ ਤੋਂ ਇਲਾਵਾ ਹੋਰ ਕੀ ਕੀ ਚੀਜ਼ਾਂ ਨੇ?
ਹਾਂਜੀ ਹਾਂਜੀ
ਇਧਰਲੇ ਪਾਸੇ ਆ ਜਾਈਏ ਆਪਾਂ 2 ਮਿੰਟ।
ਲਓ। ਹਾਂਜੀ ਹਾਂਜੀ
ਹਾਂਜੀ ਭਾਜੀ।
ਆਹ ਦੇਖੋ, ਜਿਸ ਤਰ੍ਹਾਂ ਹੀ ਆ ਪਿੰਨੀਆਂ ਸਪੈਸ਼ਲ ਆ, ਅਲਸੀ ਦੀ ਪਿੰਨੀ ਆ, ਆਟੇ ਦੀ ਪਿੰਨੀ ਆ, ਠੀਕ ਹੈ ਜੀ, ਪੰਜੀਰੀ, ਕਾਜੂ ਬਰਫੀ ਉੱਪਰ, ਚਣਾ ਲੱਡੂ ਆ, ਦੇਸੀ ਘੇ ਦੇ ਲੱਡੂ ਆ, ਦੇਖੋ ਸਾਰੇ ਮਠਿਆਈ ਆਹ ਦੇਸੀ ਘੇ ਦਾ ਬੇਸਣ, ਠੀਕ ਹੈ ਜੀ।
ਓਕੇ। ਹੂੰ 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 ਓਕੇ, ਕੀ ਬਾਤ ਹੈ।
ਗਜਰੇਲਾ ਸਪੈਸ਼ਲ, ਹੁਣ ਮਤਲਬ ਇਹ ਤਾਂ ਥੋੜ੍ਹੇ ਦਿਨ ਦਾ ਹੁਣ ਮਹਿਮਾਨ ਆ, ਗਜਰੇਲਾ ਬੰਦ ਹੋ ਜਾਣਾ ਕਿਉਂਕਿ ਮੌਸਮ ਚੇਂਜ ਹੋ ਗਿਆ।
ਅੱਛਾ, ਗਜਰੇਲਾ,
ਬਾਕੀ ਬਰਫੀ ਆ ਇਹ, ਉਹ ਬਦਾਮ ਬਰਫੀ, ਢੋਡਾ, ਪੇੜਾ, ਇਹ ਸਾਰੇ ਸਪੈਸ਼ਲ ਆ ਜੀ, ਸਾਰੇ ਸਾਰੇ ਦੇਸੀ ਘੇ ਦੇ ਆ।
ਕੀ ਬਾਤ ਹੈ। ਹੂੰ। ਅੱਛਾ, ਤੁਹਾਡੀ ਇੱਕ ਪਾਕਿਸਤਾਨ ਵਾਲੀ ਬੜੀ ਬਰਫੀ ਮਸ਼ਹੂਰ ਹੈ ਜਿਹੜੀ ਪਾਕਿਸਤਾਨ ਜਾਂਦੀ, ਕਿਹੜੀ ਬਰਫੀ ਆ ਉਹ?
ਉਹ ਸੀਗੀ ਖਜੂਰ ਬਰਫੀ ਸੀ, ਪਰ ਹੁਣ ਖਜੂਰ ਦਾ ਸੀਜ਼ਨ ਆਫ ਹੋ ਗਿਆ। ਪਾਕਿਸਤਾਨ ਗਈ ਸੀ, ਬੰਦੇ ਲੈ ਗਏ ਸੀ ਉੱਥੋਂ, ਹਾਂਜੀ ਫੋਨ ਆਇਆ ਸੀ ਉਹਨਾਂ ਦਾ।
ਅੱਛਾ, ਖਜੂਰ ਬਰਫੀ ਸੀ।
ਉਹ ਖਜੂਰ ਬਰਫੀ ਸੀਗੀ, ਖਜੂਰ ਲੈ ਕੇ ਆਏ ਸੀ, ਹਾਂਜੀ ਕਸਟਮਰ।
ਅਜੇ ਵੀ ਪਾਕਿਸਤਾਨ 'ਚ ਡਿਮਾਂਡ ਕਰਦੇ ਲੋਕ ਹੈ ਨਾ ਵੀ ਖਜੂਰ ਵਾਲੀ ਬਰਫੀ ਭੇਜੋ।
ਹਾਂਜੀ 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 ਉਹ ਹਾਂਜੀ ਕਸਟਮਰ ਇੱਥੋਂ ਲੈ ਗਿਆ ਤਾਂ ਉੱਥੋਂ ਫਿਰ ਕਾਲ ਆਈ ਸੀ, ਉਹਨਾਂ ਨੇ ਕਿਹਾ ਸੀ ਹਾਂਜੀ ਤੁਹਾਡੀ ਖਾਧੀ ਤਾਂ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਹਾਂਜੀ ਉਹ ਖਜੂਰ ਬਰਫੀ ਸੀਗੀ, ਉਹ ਹੁਣ ਮੌਸਮ ਬਦਲ ਗਿਆ ਤੇ ਨਾਲੇ ਸਿਆਲ ਨਿਕਲ ਗਿਆ, ਸਿਆਲਾਂ ਦੇ ਵਿੱਚ ਹੁੰਦੀ ਉਹ।
ਓਕੇ। ਅੱਛਾ, ਤੇ ਅੱਛਾ ਤੁਹਾਡੇ ਮੈਨੂੰ ਲੱਗਦਾ ਨੂਰਮਹਿਲ ਦੇ ਵਿੱਚ ਹੋਰ ਵੀ ਕੋਈ ਦੇਸੀ ਘਿਓ ਦੀ ਬਣਾਉਂਦਾ ਕਿ ਇਕੱਲੇ ਤੁਸੀਂ ਬਣਾਉਂਦੇ ਹੋ?
ਹਾਂਜੀ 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 ਆਪਾਂ ਨੂੰ ਤਾਂ ਇਹ ਪਤਾ ਵੀ ਅਸੀਂ ਤਾਂ ਬਣਾਈ ਦੀ ਆ, ਬਾਕੀ ਆਪਾਂ ਨੂੰ ਇੰਨਾ ਮੇਰਾ ਖਿਆਲ ਤਾਂ ਨਹੀਂ ਕੋਈ ਹੋਰ ਬਣਾਉਂਦਾ ਹੋਣਾ।
ਅੱਛਾ, ਬਾਕੀ ਅਜੇ ਨਹੀਂ ਪਤਾ ਵੀ ਕੋਈ ਹੋਰ ਬਣਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੁਹਾਡੀ ਇੱਕ ਉਹ ਆਪਣੀ ਕਿਹੜੀ ਸੀਗੀ ਮੈਂਗੋ ਬਰਫੀ ਬੜੀ ਮਸ਼ਹੂਰ ਹੈ ਤੁਹਾਡੀ।
ਹਾਂਜੀ ਮੈਂਗੋ ਬਰਫੀ ਆ ਦੇਖੋ, ਤੁਹਾਨੂੰ ਟੇਸਟ ਕਰਾਉਂਦੇ ਮੈਂਗੋ ਬਰਫੀ ਦਾ ਵੀ।
ਕੀ ਬਾਤ ਹੈ ਜੀ, ਕੀ ਬਾਤ ਹੈ।
ਆਹ ਛੈਣਾ ਮੁਰਗੀ ਹੁੰਦੀ ਹੈ, ਪਨੀਰ ਦੀ ਹੁੰਦੀ ਹੈ।
ਅੱਛਾ, ਤੇ ਆਹ ਇੱਧਰ ਪਨੀਰ ਪਿਆ ਜਿਹੜਾ ਤੁਹਾਡਾ ਸਭ ਤੋਂ ਬੈਸਟ ਹੁੰਦਾ ਇੱਥੇ ਦਾ।
ਹਾਂਜੀ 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 ਤੁਹਾਨੂੰ ਟੇਸਟ ਕਰਾਉਂਦੇ, ਇੱਕ ਮਿੰਟ ਰੁਕੋ। ਆਪਣਾ ਇੱਧਰ ਹਿਸਾਬ ਹੋ ਗਿਆ।
ਤੁਸੀਂ ਦੇਖ ਸਕਦੇ ਹੋ ਇੱਥੇ ਨਾਲ ਨਾਲ ਗੱਲ ਕਰਨਾ ਇੰਨਾ ਟਾਈਮ ਨਹੀਂ ਹੁੰਦਾ, ਇਹਨਾਂ ਮਿੰਟ ਦੇ ਵਿੱਚ ਹੀ ਗਾਹਕ ਇੱਥੇ ਦੁਕਾਨ ਤੇ ਭਰ ਦਿੰਦੇ ਨੇ।
ਹਾਂਜੀ ਲਓ, ਕਦੋਂ ਚਾਹੀਦੇ ਆਪਾਂ? ਤਾਂ ਕੱਪੜਾ ਨਹੀਂ ਮਾੜਾ ਜਿਹਾ।
ਤੇ ਲਗਭਗ 1 ਮਿੰਟ ਦੇ ਵਿੱਚ ਜੇ ਐਵਰੇਜ ਗੱਲ ਕੀਤੀ ਜਾਵੇ ਤਾਂ 3 ਤੋਂ 4 ਕਸਟਮਰ 1 ਮਿੰਟ ਦੇ ਵਿੱਚ ਇੱਥੇ ਦੁਕਾਨ ਤੇ ਪਹੁੰਚ ਜਾਂਦੇ ਨੇ ਸਮਾਨ ਲੈਣ।
ਜਾਮਨ ਰਸਗੁੱਲਾ 200 ਰੁਪਏ ਭਾਜੀ, ਸੈਂਡਵਿਚ 240।
ਤਾਂ ਪਿੱਛੋਂ ਬਾਹਰ ਦੇਖੋ ਤੁਸੀਂ, ਗੱਡੀਆਂ ਵੀ ਖੜੀਆਂ ਰਹਿੰਦੀਆਂ ਨੇ, customer back to back, back to back running customer ਜਿਹੜਾ ਇਹਨਾਂ ਦੇ ਕੋਲ ਚੱਲਦਾ ਹੀ ਆ ਰਿਹਾ ਨੇ।
ਭਰਿਆ ਹੁੰਦਾ ਸਾਫ ਭਰੇ ਤੋਂ ਬਗੈਰ ਦਾ ਫਾਇਦਾ ਕੀ ਇਹਦਾ? ਸੈਂਡਵਿਚ ਲਾਉਣਾ ਤਾਂ ਭਰਿਆ ਲਾਓ।
ਤੇ ਹਾਂਜੀ ਬਾਈ ਜੀ, ਬਾਈ ਰੇਟ ਕੀ ਕੀ ਹੈਗੇ ਆ ਮਠਿਆਈਆਂ ਦੇ, ਇਹ ਵੀ ਕਲੀਅਰ ਕਰੀਏ ਆਪਾਂ।
ਰੇਟ ਪ੍ਰਾਈਸ ਆਪਾਂ ਦੇਖੋ ਆ ਸਾਰੇ ਦੇਖੋ ਜੀ ਮੈਂਸ਼ਨ ਕੀਤੇ ਹੋਏ ਇੱਥੇ, ਕੱਲੀ ਕੱਲੀ ਚੀਜ਼ ਦਾ ਪ੍ਰਾਈਸ ਮੈਂਸ਼ਨ ਕੀਤਾ, ਨਾਲ ਵੇਟ ਵੀ ਆਪਾਂ ਮੈਂਸ਼ਨ ਕੀਤਾ, ਨਹੀਂ ਤਾਂ ਕੋਈ ਵੇਟ ਨਹੀਂ ਦੱਸਦਾ।
ਓਕੇ
ਜਿੱਦਾਂ ਅਸੀਂ ਵੇਟ ਵੀ ਨਾਲ ਦੱਸਿਆ ਵੀ 850 ਗ੍ਰਾਮ ਮਠਿਆਈ ਹੁੰਦੀ ਬਾਕਸ 'ਚ, ਉਹਦਾ ਰੇਟ ਪੂਰੇ ਸਹੀ ਲਿਖਿਆ ਹੋਇਆ।
ਓਕੇ।
ਆਪਾਂ ਇਹ ਨਹੀਂ ਵੀ ਕਿਲੋ ਲਿਖਿਆ ਆ, ਸਮਾਨ ਜਿੰਨਾ ਹੈ ਉਸ ਚੀਜ਼ ਦਾ ਉਸ ਦਾ ਪ੍ਰਾਈਸ ਲਿਖਿਆ।
ਅੱਛਾ, ਮਤਲਬ ਓਕੇ, ਮਤਲਬ ਜਿੰਨੇ ਗ੍ਰਾਮ ਤੁਸੀਂ ਮਠਿਆਈ ਦੇਣੀ ਆ ਓਨੇ ਗ੍ਰਾਮ ਹੀ ਉਹਦੇ ਵਿੱਚ ਲਿਖੀ ਹੋਈ ਆ।
ਹਾਂ ਹਾਂਜੀ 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 ਹਾਂਜੀ
ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਮਤਲਬ ਵੀ ਡੱਬੇ ਦਾ ਅਲੱਗ ਤੇ ਉਹਦੇ ਵਿੱਚ ਕਿਲੋ ਕਿਲੋ ਲਿਖਿਆ ਹੋਵੇ ਇੱਥੇ ਨਾ।
ਨਹੀਂ, ਅਸੀਂ ਕਿਲੋ ਨਹੀਂ ਲਿਖਿਆ ਨਾ।
ਮਤਲਬ 800 ਗ੍ਰਾਮ ਦੇ ਰੇਟ ਹੈ ਜਿਹੜੇ ਆਹ ਹੈਗੇ ਆ ਦੇਸੀ ਘਿਓ ਦੇ ਤੇ ਇੱਧਰ ਡਾਲਡਾ ਘਿਓ ਦੇ ਆ।
ਹਾਂਜੀ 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 850 ਗ੍ਰਾਮ ਦੇ। ਹਾਂਜੀ, ਇੱਧਰ ਦੇਸੀ ਘੇ ਦੇ ਇੱਕ ਡਾਲਡੇ ਦੋਨੇ। ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ, ਆਹ ਗੱਲ ਹੋਈ ਨਾ ਇੱਕ ਇਮਾਨਦਾਰੀ ਵਾਲੀ।
ਹਾਂਜੀ ਹਾਂਜੀ ਪੂਰੀ ਜੀ ਸਾਰਾ ਜੋ ਵੀ ਸਮਾਨ ਹੈ ਜਿੰਨਾ ਦੇਈਦਾ ਉਸ ਹਿਸਾਬ ਨਾਲ ਦੱਸੀਦਾ ਗਾਹਕ ਕਸਟਮਰ ਨੂੰ।
ਓਕੇ। ਅੱਛਾ, ਹੁਣ ਬੇਕਰੀ ਵਾਲੇ ਪਾਸੇ ਆ ਜੀ, ਬੇਕਰੀ 'ਚ ਕੀ ਕੀ ਬਣਾਉਂਦੇ ਹੋ?
ਬੇਕਰੀ 'ਚ ਵੈਸੇ ਤਾਂ ਮੋਸਟਲੀ ਅਸੀਂ ਥੋੜ੍ਹਾ ਹੀ ਬਣਵਾਈਦਾ ਬੇਕਰੀ 'ਚ, ਬਿਸਕੁਟ ਜਲੰਧਰੋਂ ਬਣਵਾਈਦੇ ਆਪਾਂ, ਇਹ ਜਲੰਧਰੋਂ ਬਣ ਕੇ ਆਉਂਦੇ ਆ।
ਅੱਛਾ ਅੱਛਾ, ਓਕੇ।
ਬਾਕੀ ਕੇਕ ਪੇਸਟਰੀ ਆ ਥੋੜ੍ਹੀ ਜਿਹੀ, ਇਹ ਥੋੜ੍ਹਾ ਬੇਕਰੀ ਵਾਲਾ ਆਪਾਂ ਥੋੜ੍ਹਾ ਕੰਮ ਹੈ ਆਪਣਾ, ਮਠਿਆਈ ਦੇ ਆਪਾਂ ਜ਼ਿਆਦਾ ਰੱਖਿਆ ਹੋਇਆ, ਮਠਿਆਈ ਦਾ ਅਤੇ ਬਾਕੀ ਪਕੌੜੇ ਸਮੋਸੇ।
ਅੱਛਾ ਅੱਛਾ, ਜ਼ਿਆਦਾਤਰ ਜਿਹੜਾ ਆਪਣਾ ਪਕੌੜਿਆਂ ਦਾ ਹਨਾ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਫਿਰ ਨਾਲ ਪਕੌੜੇ ਵੀ ਟੇਸਟ ਕਰਵਾਉਣੇ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਕਰਾਉਂਦੇ, ਪਨੀਰ ਵਾਲਾ ਪਕੌੜਾ ਕਰਵਾਉਂਦੇ ਆ ਜੀ।
ਹਾਂ, ਜਿਹੜਾ ਪਨੀਰ ਦੇ ਪਕੌੜੇ ਦਾ ਡਿਸਪਿਊਟ ਬੜਾ ਤਕੜਾ ਰਿਹਾ, ਕਿਉਂਕਿ ਨੂਰਮਹਿਲ ਦੇ ਵਿੱਚ ਮੇਰੀ ਵੀਡੀਓ ਤੇ ਪੈਣ ਤੋਂ ਬਾਅਦ ਚ ਕਈ ਦੁਕਾਨਾਂ ਨੇ ਪਨੀਰ ਪਕੌੜੇ ਬਣਾਉਣੇ ਬੰਦ ਕਰਤੇ ਸੀ
ਡਰਾਈ ਫਰੂਟ ਸਮੋਸੇ। ਹਾਂ, ਉਹ ਕਈਆਂ ਬੰਦ ਕਰਦੇ ਕਹਿੰਦੇ, ਸੁਣਿਆ ਮੈਂ ਜੀ, ਸਹੀ ਗੱਲ ਹੈ ਜੀ।
ਤੇ ਰੀਜਨਲੀ ਹੁਣ ਦੁਬਾਰਾ ਫਿਰ ਸ਼ੁਰੂ ਹੋਏ ਨੇ।
ਹਾਂ, ਕਹਿੰਦੇ ਆ
ਤੇ ਮੈਂ ਉਹੀ ਕਲੀਅਰ ਹੀ ਗੱਲ ਹੈ ਬਾਈ, ਜਿਹੜੀ ਮਿਲਾਵਟ ਦੀ ਚੀਜ਼ ਆ, ਮਿਲਾਵਟੀ ਆ ਉਹ
ਉਹ ਤਾਂ। ਹਾਂਜੀ, ਉਹ ਫਿਰ ਤੁਹਾਨੂੰ ਦੱਸਿਆ, ਲੋਕੀ ਜਿਹੜੇ ਘੱਟ ਸਸਤਾ ਮਾਲ ਲੈਂਦੇ, ਉਹ ਖਰਾਬ ਇੱਦਾਂ ਕਰਦੇ ਆ। ਹੁਣ ਇੱਥੇ ਪਨੀਰ ਲਾਉਂਦੇ ਬਹੁਤ ਘੱਟ ਕਰ ਦੁਕਾਨਦਾਰ ਆ।
ਖਰਾਬ ਇਦਾਂ ਹੀ ਕਰਦੇ ਆ। ਅੱਛਾ, ਇੱਕ ਮੈਨੂੰ ਹੋਰ ਗੱਲ ਦੱਸਿਓ ਵੀ ਜਿਹੜੇ ਨੂਰਮਹਿਲ ਦੇ ਵਿੱਚ ਜਿਹੜੇ ਕੋਈ ਪਨੀਰ ਪਕੌੜਿਆਂ ਦਾ ਕੰਮ ਕਰਦੇ ਸੀ, ਉਹਨਾਂ ਦਾ ਕਿਸੇ ਦਾ ਫੋਨ ਫੋਨ ਆਇਆ ਤੁਹਾਨੂੰ ਵੀ ਆਪਾਂ ਸ਼ੁਰੂ ਕਰਨਾ ਬਈ, ਸਾਨੂੰ ਤੁਸੀਂ ਆਪਣੇ ਵੱਲੋਂ ਪਨੀਰ ਦਿਓ ਜਾਂ ਕੁਛ?
ਹਾਂਜੀ ਹਾਂਜੀ, ਵੈਸੇ ਮੈਨੂੰ ਕਿਸੇ ਦਾ ਕਾਲ ਤਾਂ ਆਈ ਸੀ, ਮੈਨੂੰ ਪਤਾ ਨਹੀਂ ਸੀ ਵੀ ਹੁਣ ਉਹਨਾਂ ਦਾ ਕਹਿਣਾ ਤਾਂ ਇਹ ਨਹੀਂ ਮੈਂ ਜਾਣ ਸਕਦਾ ਪਤਾ। ਵੈਸੇ ਹੁਣ ਕਾਲ ਇੱਕ ਆਈ ਸੀ ਕੋਈ।
ਹਾਂ, ਮਤਲਬ ਕਾਲਾਂ ਤੁਹਾਨੂੰ ਆਈਆਂ ਨੇ ਵੀ ਹਾਂ ਵੀ ਬਾਈ ਸਾਨੂੰ ਓਰੀਜਨਲ ਪਨੀਰ ਦਿਓ।
ਹਾਂਜੀ ਹਾਂਜੀ ਹਾਂਜੀ, ਪਨੀਰ ਚਾਹੀਦਾ ਜੀ। ਹਾਂਜੀ ਹਾਂਜੀ, ਪਨੀਰ ਦਾ ਪੁੱਛਦੇ ਸੀ ਪ੍ਰਾਈਜ਼।
ਕਿਆ ਬਾਤ ਹੈ। ਚਲ ਸਾਡੀ ਇੱਕ ਕੋਸ਼ਿਸ਼ ਇਹੀ ਸੀ ਵੀ ਚੰਗਾ ਖਾਣਾ ਨੂਰਮਹਿਲ ਵਾਸੀਆਂ ਨੂੰ ਮਿਲੇ, ਚੰਗੀ ਚੀਜ਼ ਮਿਲੇ। ਅੱਛਾ, ਦੇਸੀ ਘਿਓ ਸੀ ਇੱਕ, ਅਸੀਂ ਦੇਸੀ ਘਿਓ ਵਾਸਤੇ ਵੀਡੀਓ ਬਣਾਈ ਸੀਗੀ, 270 ਰੁਪਏ ਕਿਲੋ ਜਿਹੜਾ ਦੇਸੀ ਘਿਓ ਸੀ।
ਧੰਨਵਾਦ ਜੀ। ਹਾਂਜੀ, ਦੇਖ ਲਓ, ਨਕਲੀ ਦੇਸੀ ਘਿਓ ਲੋਕੀ ਵੇਚੀ ਜਾਂਦੀ ਵਾ।
ਅੱਛਾ, ਹੁਣ ਮੈਨੂੰ ਇੱਕ ਗੱਲ ਕਲੀਅਰ ਕਰ ਦਿਓ, ਜਿਹੜਾ ਤੁਸੀਂ ਵਰਤਦੇ ਹੋ ਉਹ ਦੇਸੀ ਘਿਓ ਕਿਹੜਾ ਆ?
ਦੇਸੀ ਘਿਓ ਅਸੀਂ ਆਪਣਾ ਬਣਾਈਦਾ, ਜਿੱਥੋਂ ਮਰਜ਼ੀ ਟੈਸਟ ਕਰ ਲਓ।
ਅੱਛਾ, ਆਪਣਾ ਹੀ ਬਣਾਉਂਦੇ ਹੋ।
ਹਾਂਜੀ ਹਾਂਜੀ, ਆਪਣਾ।
ਕਿਆ ਬਾਤ ਹੈ। ਨਹੀਂ, ਇਹ ਗੱਲ ਭਾਜੀ ਇਮਾਨਦਾਰੀ ਲਈ ਪੱਕੀ ਆ।
ਨਹੀਂ ਨਹੀਂ, ਸਭ ਪਿਓਰ।
ਜਿੱਦਣ ਤੁਹਾਡੇ ਕੋਲ ਪਨੀਰ ਟੈਸਟ ਕਰਨ ਵਾਸਤੇ ਮਿਲ ਗਿਆ ਸੀ, ਤੁਸੀਂ ਆਪ ਗਏ ਬਈ ਆਹ ਲੈ ਕੇ ਜਾ ਪਨੀਰ, ਚੰਗੀ ਤਰ੍ਹਾਂ ਚੈੱਕ ਕਰਕੇ ਦੱਸੀ ਵੀ ਵਾਕਈ ਪਨੀਰ ਕਿਵੇਂ ਦਾ ਆ।
ਨਹੀਂ, ਆਪਾਂ ਤੁਹਾਨੂੰ ਕਿਹਾ ਤਸੱਲੀ ਕਰੋ ਪੂਰੀ। ਹਾਂਜੀ ਹਾਂਜੀ
ਨਹੀਂ, ਆਬਵੀਅਸਲੀ ਭਾਜੀ, ਆਬਵੀਅਸਲੀ ਬਹੁਤ ਵਧੀਆ ਭਾਜੀ। ਤੇ ਚਲੋ ਭਾਜੀ, ਹੁਣ ਆਪਾਂ ਟੇਸਟਿੰਗ ਵਾਲੇ ਪਾਸੇ ਚੱਲੀਏ। ਚਲੋ ਜੀ,
ਹਾਂਜੀ ਹਾਂਜੀ, ਜ਼ਰੂਰ ਸਰ ਜੀ, ਆ ਜਾਓ, ਤੁਹਾਨੂੰ ਪਹਿਲਾਂ ਟੇਸਟ ਕਰਾਈਏ ਮੈਂਗੋ ਬਰਫੀ ਤੇ ਆਪਣੀ ਸ਼ੈਣਾ ਮੁਰਗੀ। ਦੇਖੋ ਅਮਨੀਸ਼ ਫੜਾਈ ਬਰਫੀ ਤੇ ਜੀ ਸ਼ੈਣਾ ਮੁਰਗੀ
ਬਿਲਕੁਲ, ਕਿਆ ਬਾਤ ਹੈ। ਤੁਸੀਂ ਇਹ ਪਹਿਲਾਂ ਬਰਫੀ ਚੈੱਕ ਕਰੋ ਭਾਜੀ, ਐਨ ਪੂਰੀ ਰੰਗ ਬਰੰਗੀ ਹੈ, ਐਨ ਪੂਰੀ ਜ਼ਬਰਦਸਤ, ਤੇ ਖੋਆ ਵੀ ਪਿਓਰ ਆ ਪੂਰਾ ਇਹਨਾਂ ਦਾ।
ਪਿਓਰ ਖੋਏ ਦੀ ਆ। ਚਮਚ ਦੀ।
ਅੱਛਾ, ਤੇ ਪਹਿਲਾਂ ਕੀ ਸ਼ੁਰੂ ਕਰਨਾ, ਛੈਣਾ ਸ਼ੁਰੂ ਕਰੀਏ ਜਾਂ ਬਰਫੀ ਸ਼ੁਰੂ ਕਰੀਏ?
ਇਹ ਛੈਣਾ ਮੁਰਗੀ ਹੁੰਦੀ ਹੈ, ਗਾਂ ਦੇ ਦੁੱਧ ਦੀ ਪਨੀਰ ਦੇ ਬਣਦੀ ਆ। ਇਹ ਦੇਖੋ ਤੁਸੀਂ ਖਾ ਕੇ।
ਗਾਂ ਦੇ ਦੁੱਧ ਤੇ ਪਨੀਰ ਦੀ, ਕਿਆ ਬਾਤ ਹੈ।
ਹਾਂਜੀ, ਇਹ ਤੁਸੀਂ ਖਾ ਕੇ ਤੁਹਾਨੂੰ ਪਤਾ ਲੱਗ ਜਾਣਾ ਚੀਜ਼ ਦਾ।
ਇਹਦਾ ਅਸੀਂ ਇੱਕ ਵੱਡੀ ਸ਼ਾਪ ਤੋਂ ਲੈ ਕੇ ਆਏ ਜਲੰਧਰ ਤੋਂ, ਪਰ ਉਹ ਡਰਾਈ ਬਹੁਤ ਸੀਗੀ।
ਡਰਾਈ ਫਿਰ ਤੁਹਾਨੂੰ ਤੁਸੀਂ ਆਪ ਹੀ ਦੇਖਿਆ, ਤੁਸੀਂ ਹੁਣ ਟੈਸਟ ਕਰਕੇ ਪਨੀਰ ਦਾ ਦੇਖ ਹੀ ਲਿਆ ਆ ਲੋਕਾਂ ਦੇ ਕੀ ਹਾਲ ਹੈ ਕੀ ਨਹੀਂ।
ਹਾਂ, ਹੂੰ ਹੂੰ ਕਿਆ ਬਾਤ ਹੈ।
ਜਿਹੜਾ ਪਿਓਰ ਹੋਊਗਾ ਉਹਦਾ ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਖਾਣ ਦੇ।
ਹਾਂ, ਉਹ ਯਾਰ ਪੂਰਾ ਰਸ ਪੂਰਾ ਜ਼ਬਰਦਸਤ। ਤੇ ਹੁਣ ਵਾਰੀ ਆ ਗਈ ਮੈਂਗੋ ਬਰਫੀ ਦੀ।
ਮੈਂਗੋ ਬਰਫੀ ਦੀ।
ਉਹ ਇਹ ਸਾਡੀ ਬਹੁਤ ਫੇਵਰਟ ਆ, ਜਦੋਂ ਵੀ ਅਸੀਂ ਬਾਈ ਕੋਲ ਆਉਣਾ ਹੁੰਦਾ ਮੈਂਗੋ ਬਰਫੀ ਜ਼ਰੂਰ ਖਾ ਕੇ ਜਾਈਦੀ ਹੈ।
ਧੰਨਵਾਦ ਜੀ।
ਬਿਆ ਤੁਸੀਂ ਚੱਕੋ,
ਲਓ ਲਓ, ਆਹ ਤੁਹਾਡੇ ਲਈ ਰਸਮਲਾਈ ਵੀ ਰੱਖੀ ਆ।
ਕਿਉਂਕਿ ਮੇਨ ਚੀਜ਼ ਕਹਿੰਦੇ ਹੁੰਦੇ ਨਾ, ਡਾਕਟਰ ਆਪਣੀ ਦਵਾਈ ਆਪ ਨਹੀਂ ਖਾਂਦਾ ਹੁੰਦਾ, ਪਰ ਹਲਵਾਈ ਨੂੰ ਮੈਂ ਕਿਹਾ ਵੀ ਹਲਵਾਈ ਨੂੰ ਆਪਣੀ ਮਠਿਆਈ ਖਵਾਉਣੀ ਚਾਹੀਦੀ ਆ।
ਮੈਂ ਆ ਸਾਡੇ ਦੇਖੋ ਖਾ ਖਾ ਕੇ ਹੋਏ ਆ ਇੱਥੇ।
ਤਾਂ ਤਾਈਓ ਹਲਵਾਈਆਂ ਦੇ ਢਿੱਡ ਵੱਡੇ ਹੁੰਦੇ ਆ ਨਾ। ਕਿਆ ਹੋਇਆ।
ਇਹ ਤਾਂ ਮੇਰੀ ਆਪ ਫੇਵਰੇਟ ਹੈ ਜੀ ਤੁਹਾਡੇ ਨਾਲ ਨਾਲ।
ਭਾਈ ਜ਼ਬਰਦਸਤ। ਬਈ ਕੀ ਇਹਦੇ ਵਿੱਚ ਐਡ ਕੀ ਕਰਦੇ ਹੋ ਉਹਦੇ ਵਿੱਚ ਤੁਸੀਂ?
ਇਹਦੇ ਵਿੱਚ ਦੇਖੋ ਆ ਬਾਕੀ ਖੋਆ ਆ, ਮੈਂਗੋ ਫਲੇਵਰ ਹੁੰਦਾ ਤੇ ਬਾਕੀ ਚੈਰੀ ਆ, ਬਾਕੀ ਥੋੜ੍ਹਾ ਜਿਹਾ ਮਿੱਠਾ ਪਾਈਦਾ।
ਹੂੰ ਹੂੰ ਅੱਛਾ,
ਆਪਾਂ ਪਿਓਰ ਖੋਏ ਦਾ, ਪਿਓਰ ਖੋਏ ਨੇ ਟੇਸਟ ਦੇਣਾ, ਮੇਨ ਚੀਜ਼ ਉਹ ਹੁੰਦੀ ਆ, ਹੋਰ ਕਿਸੇ ਚੀਜ਼ ਦਾ ਫਰਕ ਨਹੀਂ ਹੁੰਦਾ।
ਹੂੰ ਅੱਛਾ, ਇੱਕ ਚੀਜ਼ ਹੋਰ ਵੀ ਹੈ ਨਾ, ਕਈ ਜਿਹੜੇ ਬਰਫੀ ਹੁੰਦੀ ਨਾ ਗਲ ਦੇ ਵਿੱਚ ਜਾ ਕੇ ਰੁਕ ਜਾਂਦੀ ਆ, ਉਹ ਰੁਕ ਜਾਂਦੀ ਆ ਨਾ, ਪਰ ਇਹ ਜਦੋਂ ਜਾਂਦੀ ਆ ਤਾਂ ਪਤਾ ਲੱਗਦਾ ਵੀ ਹਾਂ ਵੀ ਖੋਆ ਜਾ ਰਿਹਾ ਥੱਲੇ।
ਉਹ ਸੁੱਕੇ ਦੁੱਧ ਦੀ ਜਿਹੜੇ ਬਣਾਉਂਦੇ ਆ। ਹੂੰ ਹੂੰ
ਕਿਆ ਬਾਤ ਹੈ। ਚਲੋ ਹੁਣ ਵਾਰੀ ਆ ਗਈ ਰਸ ਮਲਾਈ ਦੀ।
ਰਸ ਮਲਾਈ ਦੀ ਦੇਖੋ ਜੀ।
ਉਹ ਅੱਛਾ, ਪਿੱਛੇ ਰਸ ਮਲਾਈ ਦੀ ਵੀਡੀਓ ਬਣਾਈ ਸੀ ਅਸੀਂ ਭਾਜੀ ਹੁਣਾਂ ਦੀ, ਉਹ ਪਾਕਿਸਤਾਨ ਵਾਲੇ ਇੰਨੇ ਫੈਨ ਹੋ ਗਏ, ਸਾਨੂੰ ਪੁੱਛਣ ਡਿਆ ਵੀ ਬਾਈ ਇਹ ਜਿਹੜੀ ਰਸ ਮਲਾਈ ਆ ਕਿਵੇਂ ਬਣਾਉਂਦੇ ਹੋ ਤੁਸੀਂ, ਸਾਨੂੰ ਉਹਦੀ ਵੀਡੀਓ ਰੈਸਪੀ ਜ਼ਰੂਰ ਭੇਜੋ।
ਕੀ ਬਾਤ ਹੈ। ਤੇ ਹੁਣ ਤੁਸੀਂ ਰਸਮਲਾਈ ਤੇ ਇੰਨੀਆਂ ਵਧੀਆ ਪਿਓਰ ਮਠਿਆਈਆਂ ਖਾਣੀਆਂ ਤੇ ਆਉਣਾ ਕਿੱਥੇ ਆ ਬਈ, ਐਡਰੈਸ ਬੋਲੋ।
ਕਾਲੀਆ ਸਵੀਟਸ ਜੀ, ਜੰਡਿਆਲਾ ਜਲੰਧਰ ਰੋਡ 'ਤੇ ਨੂਰਮਹਿਲ ਆਪਣੀ ਦੁਕਾਨ ਆ। 20 ਸਾਲ ਤੋਂ ਦੁਕਾਨ ਆਪਣੀ ਚੱਲਦੀ ਹੈ, ਤਿਆਰੀ ਆ।
ਤੇ ਮਤਲਬ ਆਰਡਰ ਵੱਡੇ ਤੋਂ ਵੱਡੇ ਆਰਡਰ ਲੈ ਲੈਂਦੇ ਹੋ?
ਹਾਂਜੀ ਹਾਂਜੀ, ਬਸ ਸਾਨੂੰ 2 ਦਿਨ ਦਿਆ ਕਰੋ, 2 ਦਿਨ ਪਹਿਲਾਂ ਪਤਾ ਹੋਣਾ ਚਾਹੀਦਾ।
2 ਦਿਨ ਪਹਿਲਾਂ ਪਤਾ ਹੋਵੇ ਵੀ ਤੁਹਾਨੂੰ।
ਜ਼ਿਆਦਾ ਵੱਡਾ ਹੋਵੇ, ਬਾਕੀ ਉੱਦਾਂ ਨੋਰਮਲ ਮਿਲ ਜਾਂਦਾ ਸਮਾਨ, ਜੇ ਜ਼ਿਆਦਾ ਆਰਡਰ ਹੈ ਤਾਂ 2 ਦਿਨ ਪਹਿਲਾਂ।
ਅੱਛਾ, ਕਿਆ ਬਾਤ ਹੈ। ਤੇ ਬਾਈ ਜੀ ਵਾਕਈ ਰਸਮਲਾਈ ਤੁਹਾਡੀ ਇੰਨੀ ਕਮਾਲ ਦੀ ਹੈ ਨਾ, ਸਵਾਦ ਆ ਗਿਆ। ਵਾਕਈ ਇਦਾਂ ਦੀ ਰਸਮਲਾਈ ਮੈਂ ਨਹੀਂ ਖਾਧੀ ਕਦੇ ਵੀ।
ਧੰਨਵਾਦ ਜੀ ਸਰ ਜੀ।
ਐਨ ਕਰੀਮੀ, ਪ੍ਰੋਪਰ, ਮਿੱਠਾ ਘੱਟ।
ਵਧੀਆ ਪਿਓਰ ਉਧਰ ਤਾਂ ਰਬੜੀ ਵੀ ਪੂਰੀ ਰਬੜੀ ਆ, ਇਹ ਨਹੀਂ ਇਕੱਲਾ ਦੁੱਧ ਆ।
ਹਾਂ, ਦੁੱਧ, ਹਾਂ।
ਨਹੀਂ ਤਾਂ ਮੋਸਟਲੀ ਕਈ ਜੇ ਮੈਂ ਦੁਕਾਨਾਂ 'ਤੇ ਅਸੀਂ ਵੀ ਦੇਖਿਆ, ਪਤਲਾ ਜਿਹਾ ਦੁੱਧ ਪਾ ਕੇ ਬਸ ਦੇ ਦਿੰਦੇ ਆ।
ਤੇ ਰਸਮਲਾਈ ਦਾ ਬਾਈ ਜੀ ਰੇਟ ਕੀ ਹੈ?
ਇਹ ਰਸਮਲਾਈ 400 ਰੁਪਏ ਕਿੱਲੋ।
400 ਰੁਪਏ ਕਿਲੋ।
ਹਾਂਜੀ।
ਕਿੰਨੇ ਪੀਸ ਚੜ ਜਾਂਦੇ ਇਹਦੇ ਵਿੱਚ? ਮਤਲਬ 400 ਕਿਲੋ 16 ਪੀਸ ਚੜ ਜਾਂਦੇ ਆ।
16 ਪੀਸ ਚੜ੍ਹ ਜਾਂਦੇ। ਹਾਂਜੀ, ਮਤਲਬ 25 ਕੁ ਰੁਪਏ ਮੇਰਾ ਖਿਆਲ ਪੀਸ ਪੈਂਦਾ ਨਾ।
25 ਗ੍ਰਾਮ, ਮਤਲਬ ਵੱਡੀ ਫੈਮਿਲੀ ਵਾਸਤੇ ਬਹੁਤ ਵਧੀਆ ਚੀਜ਼ ਹੈ ਨਾ।
ਬਹੁਤ ਵਧੀਆ, ਹਾਂਜੀ ਹਾਂਜੀ। ਕੋਈ ਫੈਮਿਲੀ ਆਈ ਆਪਣੇ ਘਰ, ਗੈਸਟ ਵਧੀਆ ਆਏ ਆ ਤਾਂ ਉਹਨਾਂ ਨੂੰ ਬੰਦਾ ਰਸਮਲਾਈ ਰੋਟੀ ਤੋਂ ਬਾਅਦ ਦੇਵੇ।
ਤੇ ਸੋ ਹਾਂ, ਤੇ ਵਧੀਆ ਲੱਗਦੀ ਚੀਜ਼ ਹੈ ਨਾ।
ਹਾਂਜੀ।
ਤੇ ਬਾਕੀ ਉਹ ਆਈਸਕ੍ਰੀਮ ਵਾਲਾ ਚੇਂਜ ਹੋ ਜਾਂਦਾ ਨਾ ਕਨਸੈਪਟ, ਨਕਲੀ ਆਈਸਕ੍ਰੀਮ ਨਾਲੋਂ ਚੰਗਾ।
ਹਾਂਜੀ, ਆਈਸਕ੍ਰੀਮ ਵੀ ਜਗ੍ਹਾ।
ਲਓ ਜੀ, ਪਨੀਰ ਪਕੌੜਾ ਆਪਣੇ ਕੋਲ ਆ ਗਿਆ, ਜਿਹਦਾ ਨੂਰਮਹਿਲ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ ਚੱਲਦਾ ਸੀ। ਠੀਕ ਹੈ, ਰੌਲਾ ਚੱਲਦਾ ਸੀ ਤੇ ਹਜੇ ਵੀ ਕਿਤੇ ਨਾ ਕਿਤੇ ਚੱਲਦਾ ਰਹਿਣਾ ਆ, ਪਰ ਮੇਨ ਚੀਜ਼ ਜਿਸ ਜਗ੍ਹਾ ਤੇ ਅਸੀਂ ਖੜੇ ਆ, ਅਸੀਂ ਖੜੇ ਹਾਂ ਕਾਲੀਆ ਸਵੀਟ ਸ਼ਾਪ ਤੇ। ਇੱਥੇ ਸਾਨੂੰ ਇੰਨਾ ਕਲੀਅਰ ਪਤਾ ਵੀ ਜਿਹੜਾ ਪਨੀਰ ਸਾਨੂੰ ਮਿਲਣਾ ਆ, ਕਿਉਂਕਿ ਪਿਓਰ ਤੇ ਪੂਰਾ ਸ਼ੁੱਧ ਮਿਲਣਾ, ਅਸੀਂ ਪਹਿਲਾਂ ਚੈੱਕ ਕਰ ਚੁੱਕੇ ਹਾਂ। ਤਾਈਓ ਇੱਥੇ ਸਾਨੂੰ ਨਾ ਖਾਣ ਦੀ ਕੋਈ ਝਿਜਕ ਨਹੀਂ ਕਿਸੇ ਚੀਜ਼ ਨੂੰ ਲੈ ਕੇ ਵੀ, ਚਾਹੇ ਪਨੀਰ ਦੀ ਕੋਈ ਵੀ ਆਈਟਮ ਬਣੀ ਆ ਨਾ ਇਹਨਾਂ ਦੀ, ਤੇ ਸਾਨੂੰ ਮੈਨੂੰ ਲੱਗਦਾ ਨਹੀਂ ਵੀ ਕਦੇ ਅਸੀਂ ਉਹਨੂੰ ਦੇਖਾਂਗੇ ਯਾਰ ਸ਼ੱਕ ਕਰਾਂਗੇ ਉਸ ਚੀਜ਼ ਤੇ। ਸਾਨੂੰ ਇੰਨਾ ਪਤਾ, ਸਾਨੂੰ ਇੰਨਾ ਮਾਣ ਆ ਭਰਾਵਾਂ ਦੇ ਵੀ ਇਹ ਚੀਜ਼ ਇੰਨੀ ਵਧੀਆ ਬਣਾਉਂਦੇ ਆ।
ਧੰਨਵਾਦ ਜੀ।
ਚਲੋ ਬਾਈ ਹੁਣ ਪਕੌੜਾ ਚੱਕੋ ਫਿਰ, ਕਿਉਂਕਿ ਹਲਵਾਈਆਂ ਨੂੰ ਨਾਲ ਨਾਲ ਖਵਾਈ ਵੀ ਜਾਣਾ ਅਸੀਂ।
ਹਾਂਜੀ ਹਾਂਜੀ, ਨਾਲ ਹੀ ਤੁਸੀਂ ਵੀ ਲਓ।
ਕੱਲ੍ਹ ਨੂੰ ਕਲੀਅਰ ਪਤਾ ਲੱਗੇ ਵੀ ਹਲਵਾਈ ਪਨੀਰ ਪਕੌੜਾ ਆਪਣਾ ਆਪ ਹੀ ਖਾਂਦੇ ਨੇ।
ਲਓ, ਤੁਸੀਂ ਵੀ ਦੇਖੋ,
ਬਿਲਕੁਲ ਭਾਜੀ,
ਤੁਹਾਨੂੰ ਖਾਂਦੇ ਪਤਾ ਲੱਗ ਜਾਣਾ।
ਹਾਂ ਇਹ ਗੱਲ ਪੱਕੀ ਹੈ ਭਾਜੀ। ਤੇ ਸੋ ਤੁਸੀਂ ਨੂਰਮਹਿਲ ਆ ਕੇ ਜਦੋਂ ਵੀ ਆਉਣਾ, ਕਾਲੀਆ ਸਵੀਟ ਸ਼ਾਪ ਕੋਲ ਆਉਣਾ। ਅੱਛਾ, ਇੱਕ ਗੱਲ ਹੋਰ ਰੱਖਣੀ ਯਾਦ, ਸ਼ਾਮ ਨੂੰ ਰਾਤ ਨੂੰ 8 ਵਜੇ ਦੁਕਾਨ ਬੰਦ ਹੋ ਜਾਂਦੀ ਹੈ ਜੀ। 8:01 ਤੇ ਵੀ ਤੁਸੀਂ ਆਏ ਤਾਂ ਤੁਹਾਨੂੰ ਸਮਾਨ ਨਹੀਂ ਮਿਲਣਾ। ਇੱਦਾਂ ਹੀ ਹੈ ਬਾਈ?
ਹਾਂਜੀ, ਸਹੀ ਗੱਲ ਹੈ ਜੀ ਇਹੀ।
ਕਿਆ ਬਾਤ ਹੈ, ਪੂਰੇ ਪਾਬੰਦ ਨੇ।
8 ਤੋਂ 8 ਪੂਰਾ ਟਾਈਮ।
ਤੇ ਬਾਈ ਸਵੇਰੇ ਕਿੰਨੇ ਵਜੇ ਦੁਕਾਨ ਖੋਲ੍ਹਦੇ ਹੋ?
8 ਵਜੇ ਸਵੇਰੇ ਵੀ।
ਸਵੇਰੇ 8 ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਜਦੋਂ ਮਰਜ਼ੀ ਆਓ, ਜਿਹੜਾ ਮਰਜ਼ੀ ਸਮਾਨ ਲਓ ਬਾਈ ਹੁਣਾਂ ਕੋਲੋਂ, ਪਿਓਰ ਪੂਰਾ ਫਰੈਸ਼ ਮਿਲਣਾ, ਕੋਈ ਮਾੜਾ ਨਹੀਂ, ਕੋਈ ਨਿਕੰਮਾ ਨਹੀਂ। ਕਿਤੇ ਤੁਹਾਨੂੰ ਐਕਸਪਾਇਰੀ ਡੇਟ ਨਹੀਂ ਹੋਣੀ ਹੈਗੀ ਵੀ ਕਿਤੇ ਤੁਹਾਨੂੰ ਐਕਸਪਾਇਰੀ ਡੇਟ ਵਾਲਾ ਕੋਈ ਮਾਲ ਮਿਲ ਜੇ। ਇਸ ਕਰਕੇ ਆਪਾਂ ਪਨੀਰ ਪਕੌੜਾ ਟੇਸਟ ਕਰੀਏ। ਕਿਆ ਬਾਤ ਹੈ ਯਾਰ, ਇੰਨਾ ਕੁ ਜ਼ਬਰਦਸਤ ਫਲੇਵਰ ਹੈ ਨਾ ਬਾਈ, ਬਹੁਤ ਵਧੀਆ। ਮਤਲਬ ਇੱਥੇ ਦਾ ਇੱਕ ਪਨੀਰ ਪਕੌੜਾ ਖਾ ਲਓ ਨਾ, ਦੋ ਤਿੰਨ ਪਨੀਰ ਪਕੌੜੇ ਬੰਦਾ ਤਸੱਲੀ ਹੋ ਜਾਂਦੀ ਨਾ ਬੰਦੇ ਦੀ।
ਹਾਂ, ਹੋ ਜਾਂਦੀ।
ਤੇ ਬਾਈ ਕੀ ਰੇਟ ਪਕੌੜੇ ਪਨੀਰ ਦੇ?
ਇਹ 440 ਰੁਪਏ।
440 ਰੁਪਏ। ਕੱਚਾ ਪਨੀਰ ਕੀ ਰੇਟ ਆ?
400 ਰੁਪਏ।
ਮਤਲਬ 40 ਰੁਪਏ ਵੱਧ ਦੇ ਕੇ ਤੁਸੀਂ ਪਨੀਰ ਦਾ ਪਕੌੜੇ ਲੈ ਸਕਦੇ ਹੋ। ਕਲੀਅਰ ਗੱਲ ਇਹਦੇ ਹੀ ਬਾਈ, ਪਿਓਰ ਸਭ ਕੁਝ 440 ਰੁਪਏ ਦੇ ਕਿਲੋ ਆ।
ਵਧੀਆ ਪਿਓਰ ਨਾਲੇ ਸਭ ਤੋਂ ਮੇਨ ਗੱਲ।
ਤੇ ਨੂਰਮਹਿਲ ਦੇ ਵਿੱਚ ਕਈ ਜਗ੍ਹਾ ਤੇ ਇਦਾਂ ਦੇ ਪਨੀਰ ਪਕੌੜੇ ਵੀ ਮਿਲਦੇ ਸੀ, ਹੁਣ ਨਹੀਂ ਮਿਲਦੇ। ਹੁਣ ਉੱਥੇ ਵੀ ਪਿਓਰ ਪਕੌੜੇ ਹੋ ਚੁੱਕੇ ਨੇ, ਉੱਥੇ ਵੀ ਲਗਭਗ ਰੇਟ ਇੰਨਾ ਹੀ ਸੀ, ਪਰ ਪਨੀਰ ਨਕਲੀ ਸੀ। ਪਲੀਜ਼ ਹੁਣ ਖਾਓ ਸ਼ੁੱਧ ਤੇ ਵਧੀਆ ਤਰੀਕੇ ਨਾਲ ਖਾਓ ਤੇ ਚੰਗੀਆਂ ਦੁਕਾਨਾਂ ਤੋਂ ਲੈ ਕੇ ਖਾਓ। ਮੇਰੀ ਰਿਕਮੈਂਡੇਸ਼ਨ ਹੈਗੀ ਆ, ਇਹ ਕਾਲੀਆ ਸਵੀਟ ਸ਼ਾਪ ਦੀ। ਇੱਥੇ ਆਓ ਬਾਈ ਹੁਣਾਂ ਕੋਲ, ਜਦੋਂ ਮਰਜ਼ੀ ਜਿੱਦਾਂ ਮਰਜ਼ੀ ਆਰਡਰ ਬੁੱਕ ਕਰਵਾਓ। ਇਹ ਬਾਈ ਕੈਟਰਿੰਗ ਵੀ ਕਰਦੇ ਹੋ?
ਨਹੀਂ, ਕੈਟਰਿੰਗ ਨਹੀਂ ਆਪਣੇ।
ਕੈਟਰਿੰਗ ਨਹੀਂ ਕਰਦੇ ਬਾਈ ਹੁਣੀ। ਬਾਕੀ ਜਿਹੜਾ ਜਿੰਨਾ ਮਠਿਆਈ ਜਿਹੜੀ ਮਰਜ਼ੀ ਬਾਈ ਹੁਣਾਂ ਕੋਲ ਤੁਸੀਂ ਬਣਵਾ ਕੇ ਲਿਜਾ ਸਕਦੇ ਹੋ। ਤੇ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸੋ ਆਪਣਾ ਵੀ ਤੁਹਾਨੂੰ ਕਾਲੀਆ ਸਵੀਟ ਸ਼ਾਪ ਦੀ ਸਭ ਤੋਂ ਵਧੀਆ ਮਠਿਆਈ ਕਿਹੜੀ ਲੱਗਦੀ ਹੈ। Thank you so much.